ਅੱਧਾ ਦੁੱਖ ਤਾਂ ਸੁਣਨ ਨਾਲ ਹੀ ਟੁੱਟ ਜਾਂਦਾ ਹੈ ਕਿ ਕਿਸੇ ਨੇ ਦੁੱਖ ਸੁਣ ਤਾਂ ਲਿਆ, ਪਰ ਉਹ ਸੁਣਿਆ ਹੀ ਨਹੀਂ ਕਿਸੇ ਨੇ। ਜੁੱਤੀਆਂ ਘਸ ਗਈਆਂ, ਦਾੜੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਜਿਹੜੇ ਤੁਸੀਂ ਮੈਨੂੰ ਇਸ ਤਰ੍ਹਾਂ ਪਹਿਲਾਂ ਕਦੇ ਡੂਢ ਘੰਟਾ ਡੀਸੀ ਖੜਾ ਦੇਖੇ ਉਹ ਖੜਿਆ ਡੀਸੀ, ਕਿਉਂਕਿ ਅਫਸਰਾਂ ਦਾ ਕੰਮ ਹੈ ਜੀ, ਡਿਊਟੀ ਉਹਨਾਂ ਦੀ, ਇਹ ਪਬਲਿਕ ਸਰਵੈਂਟ ਕਹਿੰਦੇ ਇਹਨਾਂ ਨੂੰ, ਲੋਕਾਂ ਦੇ ਸੇਵਕ। ਤਾਂ ਐਸਡੀਐਮ ਖੜਾ ਹੈ, ਸਾਰਾ ਪ੍ਰਸ਼ਾਸਨ ਖੜਾ ਹੈ, ਮੀਡੀਆ ਵੀ ਹੈਗਾ ਨਾਲ। ਇਹ ਵਧੀਆ ਗੱਲ ਹੈ। ਹਾਂ, ਮੈਨੂੰ ਇੰਨਾ ਪਤਾ ਹੈ ਵੀ ਜੇ 75 ਸਾਲ ਪੁਰਾਣੀ ਜਿਹੜੀ ਗੰਢਾਂ ਟੁੱਟੀਆਂ ਹੋਈਆਂ, ਉਹਨੂੰ ਖੋਲ੍ਹਣ ਨੂੰ ਥੋੜਾ ਟਾਈਮ ਤਾਂ ਲੱਗੂਗਾ। ਇਹ ਇੱਕ ਮਿੰਟ ਤਾਂ ਹੁਣ ਮੈਂ ਤਾਂ ਹੁਣ ਜਿੰਨਾ ਕਰੀ ਜਾਣਾ। ਇਹ ਤੁਸੀਂ ਕਹਿੰਦੇ ਹੋ ਸਾਡੇ ਪਿੰਡ 13 ਨੌਕਰੀਆਂ ਮਿਲ ਗਈਆਂ, ਇਹ ਤੋਂ ਪਹਿਲਾਂ ਲਾਸਟ ਨੌਕਰੀ ਕਦੋਂ ਮਿਲੀ ਸੀ, ਯਾਦ?
ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੀ ਆਨ ਬਾਨ ਤੇ ਸ਼ਾਨ, ਜਿਨ੍ਹਾਂ ਤੇ ਸਾਰਾ ਦੇਸ਼ ਮਾਣ ਕਰਦਾ ਹੈ, ਅੱਜ ਸਾਡੇ ਵਿੱਚ ਆਏ।
ਬਲਜਿੰਦਰ ਸਿੰਘ ਨੰਬਰਦਾਰ, ਸੁਰਿੰਦਰ ਸਿੰਘ, ਸਾਡੇ ਪਿੰਡ ਤੋਂ 56 ਵਾਰ ਲੱਗੇ ਜੀ, ਇੱਕ ਵੀ ਕਿਸੇ ਨੇ ਪੈਸੇ ਦੇਣ ਦੀ ਜ਼ਰੂਰਤ ਨਹੀਂ ਪਈ। ਮੈਂ ਉਸ ਦੀ ਗਵਾਹੀ ਭਰਦਾ, ਮਤਲਬ ਕਿਸੇ ਨੇ ਮੇਰੇ ਪਰਿਵਾਰ ਤੋਂ, ਮੇਰੇ ਮੇਰੇ ਪਰਿਵਾਰ ਤੋਂ ਚਾਰ ਬੱਚੇ ਕੱਢ ਚੁੱਕੇ ਨੇ ਔਰ ਤਿੰਨ ਬੱਚਿਆਂ ਦੀ ਲਿਸਟ 'ਚ ਨਾਮ ਬਾਕੀ ਹੈ, ਮਤਲਬ ਸੱਤ ਬੱਚੇ ਸਾਡੇ ਪਿੰਡ ਚੋਂ। ਪਰ ਮੈਂ ਆਪ ਜਿਸ ਤਰ੍ਹਾਂ ਗੱਲ ਕਰੇ ਸੀ, ਮੈਂ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸੀ। ਮੇਰੇ ਕੋਲ ਮੈਨੂੰ ਇੱਕ ਦੋ ਵਾਰੀ ਜਾਣ ਦਾ ਮੈਨੂੰ ਮੌਕਾ ਮਿਲਿਆ ਹੈ। ਬਹੁਤ ਹੀ ਪ੍ਰੇਮ ਪਿਆਰ ਦੇ ਨਾਲ ਇਹਨਾਂ ਨੇ ਬੜਾ ਮਾਨ ਸਨਮਾਨ ਦੇ ਨਾਲ ਬੜਾ ਕੰਮ ਕੀਤਾ ਹੈ। ਅੱਜ ਤੁਹਾਡੀ ਮੈਂ ਇੱਕ।
ਇੱਕ ਦਸੰਬਰ 2023 ਦੀ ਸਪੀਚ ਸੁਣਿਆ ਸਾਡੀ ਵੀਡੀਓ ਤੇ ਆਪਨੇ ਜਦ ਨਵੇਂ ਨਿਯੁਕਤੀ ਪੱਤਰ ਦਿੱਤੇ ਨੇ, ਉਸ ਟਾਈਮ ਆਪ ਬੋਲ ਰਹੇ ਸੀ, ਬਲਕਿ ਆਪ ਖੁਦ ਆਪ ਕਹਿ ਰਹੇ ਸੀ ਆਪਣੇ ਨਏ ਡੀਸੀ ਸਾਹਿਬ ਬਹੁਤ ਮਿਹਨਤੀ ਨੇ, ਬੜੇ ਕੰਮ ਕਰਦੇ ਨੇ।
ਹਾਂ।
ਮੈਂ ਬਾਰ-ਬਾਰ ਸੁਣਿਆ ਵੀ ਆਪਣੇ ਡੀਸੀ ਸਾਹਿਬ ਬਹੁਤ, ਮੈਂ ਦੋ ਤਿੰਨ ਵਾਰੀ ਇਹਨਾਂ ਦੇ ਕੋਲ ਜਾਣ ਦਾ ਮੈਨੂੰ ਮੌਕਾ ਮਿਲਿਆ, ਬਹੁਤ ਹੀ ਮਾਣ ਸਨਮਾਨ ਨਾਲ ਮਤਲਬ ਕੰਮ ਕਰ ਰਹੇ ਹਾਂ। ਹਾਂ, ਇੱਕ ਖੇਡ ਜ਼ਰੂਰ ਹੈ ਜੀ, ਮੈਨੂੰ ਅਸੀਂ ਸੱਤ ਭਰਾ, ਸਾਨੂੰ ਛੋਟ ਲਈ ਬਹੁਤ ਇੰਤਜ਼ਾਰ ਕਰਿਆ ਸੀ ਵੀ ਆਪਣੀ ਪਾਰਟੀ ਆਵੇ ਕਿ ਆਪਾਂ ਛੋਟ ਕਰਾਵਾਂ ਜਮਾ ਉਹ
ਕਾਹਦੇ ਨਾਲ? ਖੇਵਟ ਖੇਵਟ।
ਖੇਵਟ ਖੇਵਟ ਉਹ ਅਹ, ਯਾਨੀ ਕਿ ਪਾਰਟੀ ਵੰਡ ਵਾਸਤੇ ਮੈਂ 22 2023 ਮਈ 2022 ਦਾ ਅਰਜ਼ੀ ਦਿੱਤੀ ਸੀ ਛੋਟ ਦੀ ਅਲੱਗ ਦੀ, ਉਹ ਛੋਟ ਅੱਜ ਲੱਗਦੀ ਹੈ ਹੋਈ।
ਮੈਂ ਸਮਝ ਗਿਆ, ਸਮਝ ਗਿਆ। ਠੀਕ।
ਦੋ ਸਾਲ ਹੋ ਗਏ ਪੂਰੇ, ਅੱਜ ਤੱਕ ਨਹੀਂ ਹੱਲ ਹੋਈ। ਮੇਰੀ ਫਰਜ਼ ਦੇ ਅੰਦਰ ਇੰਨੀ ਗਲਤੀ ਰੱਖੀ ਹੈ, ਇੰਨੀ ਗਲਤੀ ਰੱਖੀ ਹੈ ਕਿ ਮਤਲਬ ਗੱਲੇ ਛੋਟ ਤਾਂ ਪਟਵਾਰੀਆਂ ਦਾ ਮਹਿਕਮਾ ਕਹਿੰਦਾ, ਮੈਨੂੰ ਨਹੀਂ ਕਹਿੰਦਾ ਕਿਸੇ ਸਿਆਸਤ ਨਹੀਂ ਕਰਿਆ ਨਹੀਂ, ਪਰ ਪਟਵਾਰੀ ਸਾਹਿਬਾਂ ਦੀ ਪੂਰੇ ਬਹੁਤ ਕਮੀ ਹੈ ਆਪਣੇ ਖਨੌਰੀ ਇਲਾਕੇ 'ਚ।
ਹੂੰ।
ਇੱਕ ਪਟਵਾਰੀ ਓਨਲੀ ਹਫਤੇ ਬਾਅਦ, ਹਫਤੇ 'ਚ ਇੱਕ ਵਾਰੀ ਆਉਂਦਾ ਹੈ, ਹਫਤੇ ਵਿੱਚ ਇੱਕ ਵਾਰੀ ਆਉਂਦਾ ਹੈ।
ਠੀਕ। ਠੀਕ। ਨਹੀਂ ਕਰ ਰਹੇ ਨਵੀਆਂ ਭਰਤੀਆਂ ਕਰਵਾ ਲਈ
ਆਪ ਪਟਵਾਰੀਆਂ ਦੀ ਨਹੀਂ ਗੱਲ ਕਰਨੀ ਹੈ, ਇਹ ਜ਼ਰੂਰ ਕਮੀ ਹੈ, ਪਰ ਡੀਸੀ ਸਾਹਿਬ ਦਾ ਮੈਂ ਅਰਥਵਾ ਸਾਡਾ ਜੀ ਪੱਧਰ ਬਹੁਤ ਧੰਨਵਾਦ।
ਬਹੁਤ ਵਧੀਆ।
ਕਰਕੇ ਤਾਂ ਸੀਐਮ ਦੇ ਹਰ ਇੱਕ ਪੈਨ ਕਰਕੇ ਰੁਕ ਰਿਹਾ ਰੁਕ ਰੁਕਿਆ ਹੋਇਆ ਹੈ। ਫਿਰ ਅਸੀਂ ਕਿਹੜੇ ਮੁਲਾਜ਼ਮ ਨੂੰ
ਤੁਸੀਂ ਇੱਕ ਐਂਟੀ ਕਰਪਸ਼ਨ ਹੈਲਪ ਸੈਂਟਰ ਹੈ 95012 00200, ਨੰਬਰ ਨੋਟ ਕਰ ਲਓ ਬਾਅਦ 95012 00200।
ਠੀਕ ਹੈ ਜੀ।
ਉਹ ਜੇ ਕੋਈ ਅਫਸਰ ਕਹਿੰਦਾ ਡੀਸੀ ਕੋਲੇ ਚੱਲ ਜਾਓ, ਇਹ ਹੋ ਹੀ ਨਹੀਂ ਸਕਦਾ ਕਿ ਮੇਰੇ ਸਾਈਨ ਕਰਕੇ ਕਿਸੇ ਦੀ ਨੌਕਰੀ ਜਾਂ ਕਿਸੇ ਦੇ ਘਰ ਦੇ ਚੁੱਲ੍ਹੇ ਦੀ ਅੱਗ ਰੁਕ ਜੇ। ਇਹ ਹੋ ਹੀ ਨਹੀਂ ਸਕਦਾ। ਮੈਂ ਕਾਹਦੇ ਵਾਸਤੇ ਆਇਆ ਜੀ? ਮੈਂ ਪੈਸੇ ਕਮਾਉਣ ਤਾਂ ਆਇਆ ਨਹੀਂ।
ਸਰ, ਤੁਸੀਂ ਇਹਦਾ ਵੇਰਵਾ ਸੁਣਨਾ ਚਾਹੁੰਦੇ ਗੱਲ ਦਾ ਪਿੱਛੇ ਗੱਲ ਹੈ।
ਤੁਸੀਂ ਫਿਰ ਜਦੋਂ ਲਿਖ ਕੇ ਦਿਓ ਨਾ ਸਾਨੂੰ।
ਸਰ, ਮੈਂ ਇੱਕ ਮਿੰਟ ਦੀ ਗੱਲ ਨਿਬੇੜੀ।
ਹਾਂਜੀ
ਸਰ, ਇਸ ਗੱਲ ਦਾ ਵੇਰਵਾ ਇਹ ਹੈ, ਅਸੀਂ ਹੈਗੇ ਹਾਂ ਸ਼ਹੀਦ ਕਿਸਾਨਾਂ ਦੇ ਪਰਿਵਾਰ।
ਜੀ।
ਸਾਡੀਆਂ ਸਾਰੀਆਂ ਫਾਈਲਾਂ ਡੂਢ ਸਾਲ ਤੋਂ ਮੋਰ ਦੈਨ 18 ਮੰਥਸ ਤੁਹਾਡੇ ਖੇਤੀਬਾੜੀ ਵਿਭਾਗ ਕੋਲ ਪਈਆਂ ਨੇ। ਸਰ, ਧਿਆਨ ਨਾਲ ਗੱਲ ਸੁਣੋ ਸਰ, ਮੈਂ ਕੋਈ ਬੋਗਸ ਨਹੀਂ, ਮੈਂ ਤੁਹਾਡੀ ਕੋਈ ਡਿਸਰਿਸਪੈਕਟ ਨਹੀਂ ਕਰਨਾ ਚਾਹੁੰਦਾ।
ਨਹੀਂ ਨਹੀਂ, ਕੋਈ ਤੁਹਾਡੇ ਕਰਕੇ, ਤੁਹਾਡੇ ਕਰਕੇ ਆਏ ਹਾਂ, ਤੁਹਾਡੇ ਕਰਕੇ ਆਏ ਹਾਂ।
ਆਪਾਂ ਗੁਰੂ ਘਰ ਖੜੇ ਹਾਂ, ਗੁਰੂ ਘਰ ਖੜੇ ਹਾਂ, ਕੋਈ ਹੁੱਲੜਬਾਜ਼ੀ ਨਹੀਂ ਸਰ, ਹੁੱਲੜਬਾਜ਼ੀ ਨਹੀਂ। ਤੁਸੀਂ ਉਸ ਟਾਈਮ ਵੀ ਸਾਨੂੰ ਰਿਪਲਾਈ ਕਰਦੇ ਹੁੰਦੇ ਸੀ ਜਿਸ ਟਾਈਮ ਟੈਕਸਟ ਮੈਸੇਜ ਦਾ ਜ਼ਮਾਨਾ ਸੀਗਾ। ਇੰਨੇ ਤੁਸੀਂ ਸਾਨੂੰ ਸਾਡੀ ਗੱਲ ਸੁਣਦੇ ਹੋ। ਸਾਡੀਆਂ ਫਾਈਲਾਂ ਪਈਆਂ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ, ਸਾਰੀਆਂ ਸ਼ਹੀਦ ਕਿਸਾਨਾਂ ਦੀਆਂ। ਅਸੀਂ ਦਰ ਦਰ ਠੋਕਰਾਂ ਖਾ ਰਹੇ ਹਾਂ ਸਰ। ਜਿੰਨੀ ਪਿਛਲੀ ਸਰਕਾਰ ਦੇਗੀ, ਨੌਕਰੀਆਂ ਦੇਗੀ, ਸਾਡੀਆਂ ਫਾਈਲਾਂ ਰੀ ਵੈਰੀਫਿਕੇਸ਼ਨ ਹੋ ਕੇ ਇਸ ਗਵਰਨਮੈਂਟ ਦੇ ਵਿੱਚ, ਇਸ ਗਵਰਨਮੈਂਟ ਦੇ ਵਿੱਚ ਦੁਬਾਰਾ ਵੈਰੀਫਿਕੇਸ਼ਨ ਹੋ ਕੇ ਤੁਹਾਡੇ ਟੇਬਲ ਤੇ ਪਈਆਂ ਨੇ। ਸਰ, ਸਾਨੂੰ ਕਿਉਂ ਅਸੀਂ ਸ਼ਹੀਦ ਪਰਿਵਾਰ।
ਇੱਕ ਮਿੰਟ, ਤੁਹਾਡੇ ਕੋਲ ਗਲਤ ਇਨਫੋਰਮੇਸ਼ਨ।
ਰਹਿ ਗਿਆ ਜੀ, ਇਸ ਤੋਂ ਬਾਅਦ ਕੋਈ ਹੱਲ ਨਹੀਂ ਦਿਸਿਆ ਜੀ।
ਮੈਂ ਕਿਹਾ ਜੀ ਸਰਕਾਰਾਂ ਵਾਸਤੇ ਮਹੀਨਾ ਬਹੁਤ ਜ਼ਿਆਦਾ ਹੁੰਦਾ ਹੈ।
ਸਰ,
ਤੁਸੀਂ
ਹਾਂਜੀ।
ਸਰ ਸਮਾਂ ਸਮਾਂ ਥੋੜਾ ਰਹਿ ਗਿਆ ਜੀ।
ਮੇਰੀ ਗੱਲ ਸੁਣੋ।
ਸਰ
ਬਾਈ ਜੀ, ਕੀ ਨਾਮ ਕੀ ਹੈ?
ਕੁਲਵੰਤ ਸਿੰਘ ਜੀ ਨਵਾਂ ਪਿੰਡ ਹੈ ਜੀ।
ਕੁਲਵੰਤ, ਨੰਬਰ, ਫੋਨ ਨੰਬਰ ਦੇ ਦੇ, ਫੋਨ ਨੰਬਰ ਦੇ ਦੇ।
ਹਾਂਜੀ ਸਰ, ਪ੍ਰਸ਼ਾਸਨ ਦੇ ਪ੍ਰਸ਼ਾਸਨ ਹੈ ਜੀ ਬਹੁਤ ਵਧੀਆ, ਸਾਡੇ ਡੀ ਸਾਹਿਬ ਸਾਨੂੰ ਬਹੁਤ ਵਧੀਆ ਮਿਲੇ ਆ ਜੀ। ਸਾਡੇ ਐਸਡੀਐਮ ਸਾਹਿਬ, ਸਾਡੇ ਪਿਛਲੀ ਵਾਰੀ ਰਣਜੀਤ ਸਿੰਘ ਕੋ ਸੀ ਐਸਡੀਐਮ ਸਾਹਿਬ, ਡੀਡੀਪੀਓ ਸਾਹਿਬ, ਸਾਡੇ ਪ੍ਰਸ਼ਾਸਨ ਬਹੁਤ ਵਧੀਆ ਜੀ।
ਬਾਈ ਜੀ ਤੁਸੀਂ ਸਾਰਾ, ਮੈਂ ਕਿਹਾ ਜੀ ਸਾਰਾ ਕੁਝ ਵਧੀਆ ਕਰਾਂਗੇ।
ਹਾਂਜੀ ਸਾਨੂੰ
ਫੋਨ ਨੰਬਰ, ਫੋਨ ਨੰਬਰ ਦੇ ਦਿਓ।
ਹਾਂਜੀ
200 ਰੁਪਏ ਵੀ ਕਿਉਂ ਇਕੱਠਾ ਕਰਨਾ ਪੈ ਰਿਹਾ ਸਰਕਾਰ?
ਸਰ, ਸਰ ਦੇਖੋ, ਜੇ ਤੁਹਾਡੀ ਆਗਿਆ ਹੋਏਗੀ, ਅੱਜ ਅਸੀਂ ਕਹਿ ਦਿੰਦੇ ਹਾਂ ਵੀ ਸਰਕਾਰ ਸਭ ਕੁਝ ਕਰੇਗੀ। ਅਸੀਂ ਆਪਣੀ ਸਾਰੀ ਮੀਟਿੰਗ ਅਸੀਂ ਬੁਲਾ ਲੈਂਦੇ ਹਾਂ ਜਿੰਨੇ ਵੀ
ਨਹੀਂ, ਆਹ ਜਿਹੜਾ ਮੈਂ ਬੋਲ ਰਿਹਾ ਸਾਰਾ ਮੀਡੀਆ ਜਾ ਰਿਹਾ ਹੈ। ਇਹ ਮੈਂ ਪਤਾ ਕੀ ਹੈ, ਕੁਝ ਵੀ ਬੋਲਦਾ ਸਾਰਾ ਮੀਡੀਆ ਜਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ
ਕੋਈ ਤੁਹਾਨੂੰ ਪੈਸਾ ਇਕੱਠਾ ਕਰਨ ਦੀ ਲੋੜ ਨਹੀਂ, ਇਹ ਫਰਜ਼ ਸਰਕਾਰ ਦਾ ਹੈ।
ਠੀਕ ਹੈ ਜੀ।
ਅਸੀਂ ਤੁਹਾਡੇ ਤੋਂ ਟੈਕਸਾਂ ਦੇ ਰੂਪ 'ਚ ਪੈਸੇ ਲੈ ਚੁੱਕੇ ਹਾਂ ਪਹਿਲਾਂ, ਡੀਜ਼ਲ ਤੇ, ਪੈਟਰੋਲ ਤੇ, ਚਾਹੇ ਤੁਸੀਂ ਅਹ, ਸਿੱਖਾਂ ਦੀ ਡੱਬੀ ਖਰੀਦੋ ਤਾਂ ਵੀ ਅਸੀਂ, ਠੀਕ ਹੈ ਨਾ?
ਠੀਕ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਨੰਬਰ ਮੈਂ ਜ਼ਰੂਰ ਦੇ ਦਿਓ ਤਾਂ ਕਿ ਕੋਈ ਹੋਰ ਪਿੰਡਾਂ ਦੀ ਇੱਦਾਂ ਦੀ ਦਿੱਕਤ ਨਾ ਹੋਵੇ, ਠੀਕ ਹੈ ਨਾ? ਸੋ ਹੁਣ ਮੈਂ
ਜਿਹੜਾ ਸਾਡੇ ਪਿੰਡ ਦਾ ਸਰਕਾਰੀ ਪੈਸਾ, ਪੰਚਾਇਤੀ ਪੈਸਾ, ਉਹ ਲੱਗਦਾ ਹੀ ਨਹੀਂ ਹੈਗਾ।
ਹੂੰ
ਇਹ ਜਿਹੇ ਸਰਪੰਚ, ਇਹ ਜਿਹੇ ਮੈਂਬਰ ਖੜੇ ਹੁੰਦੇ ਨੇ ਆਪਣੀ ਬਾਤ ਦੇ ਵਿੱਚ।
ਹੂੰ ਚਲੋ ਕੋਈ
ਇਹਨਾਂ ਦਾ ਮਸਲਾ ਹੱਲ ਕਰਕੇ ਜਾਓ।
ਕੋਈ ਗੱਲ ਨਹੀਂ,
ਆਉਣ ਵਾਲੀਆਂ ਸਰਪੰਚੀਆਂ ਜਿਹੜੀਆਂ ਉਹ ਸ਼ੁੱਧ ਕਰੋ, ਜੋ ਪੰਚਾਇਤ ਦਾ ਪੈਸਾ ਪੰਚਾਇਤ ਵਿੱਚ ਲੱਗ ਜਾਵੇ।
ਉਦੋਂ ਤਾਂ
ਮਾਨ ਸਾਹਿਬ ਜੀ
ਬਹੁਤ ਵਧੀਆ ਹੋਣਗੇ ਜੀ। ਅਸੀਂ ਹੜ੍ਹਾਂ ਤੋਂ ਪਹਿਲਾਂ ਹੀ, ਹੜ੍ਹਾਂ ਤੋਂ ਪਹਿਲਾਂ ਮੁਆਵਜ਼ੇ ਦੀ ਰਕਮ ਦੇਣ ਦੀ ਬਜਾਏ ਅਸੀਂ ਉਸੇ ਰਕਮ ਨੂੰ ਜੋ ਅੱਧੀ ਰਕਮ ਜੇ ਸਫਾਈ ਵਾਸਤੇ ਖਰਚ ਲਈਏ ਤਾਂ ਮੁਆਵਜ਼ਾ ਦੇਣ ਦੀ ਲੋੜ ਨਹੀਂ।
ਹਾਂਜੀ, ਪਹਿਲਾਂ ਕੰਮ ਕਰ ਦੋ ਜੀ। 20 ਦਿਨ ਰਹਿ ਗਏ ਜੀ।
ਨਾ ਨਾ, ਕੋਈ ਨਹੀਂ।